ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਸਭ ਨੂੰ ਅਪੀਲ ਹੈ ਕਿ ਅੱਜ ਦੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਚੋਰ ਜਲਦ ਤੋਂ ਜਲਦ ਫੜੇ ਜਾਣ। ਇਹ ਤਸਵੀਰਾਂ ਹੈ ਕੁਰਾਲੀ ਦੇ ਸਿੰਘਪੁਰਾ ਰੋਡ ਦੀਆਂ, ਜਿੱਥੇ ਕਿ ਚੋਰਾਂ ਵੱਲੋਂ ਇੱਕ ਦੁਕਾਨ ਦੇ ਬਾਹਰ ਪਿਆ ਹੋਇਆ ਦਰਵਾਜ਼ਾ ਹੀ ਚੋਰੀ ਕਰ ਲਿੱਤਾ ਗਿਆ ਹੈ, ਜਿਸ ਦੀ ਕਿ ਪੂਰੀ ਘਟਨਾ CCTV ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ। ਇਸ CCTV ਕੈਮਰੇ ਦੇ ਵਿੱਚ ਦੋ ਵਿਅਕਤੀ ਖੜੇ ਨੇ, ਇੱਕ ਵਿਅਕਤੀ ਮੋਟਰਸਾਈਕਲ ਤੇ ਖੜਾ ਹੈ ਅਤੇ ਦੂਸਰਾ ਵਿਅਕਤੀ ਕਿਸੇ ਚੀਜ਼ ਦੀ ਭਾਲ ਕਰ ਰਿਹਾ ਹੈ ਕਿ ਉਸ ਦਾ ਕਿਸੇ ਪਾਸੇ ਹੱਥ ਪੱਲਾ ਵੱਜੇ ਅਤੇ ਉਹ ਚੱਕ ਕੇ ਉੱਥੇ ਰਫੂ ਚੱਕਰ ਹੋ ਜਾਵੇ ਅਤੇ ਉਸ ਨੂੰ ਵੇਚ ਕੇ ਬਾਅਦ ਦੇ ਵਿੱਚ ਪੈਸੇ ਕਮਾ ਲਵੇ। ਇਹ ਵਿਅਕਤੀ ਕੁਝ ਦੇਰ ਸੋਚਦਾ ਰਿਹਾ ਅਤੇ ਦੂਸਰਾ ਵਿਅਕਤੀ ਕੁਝ ਸਮਾਨ ਚੱਕਣ ਗਿਆ ਅਤੇ ਇਸ ਨੂੰ ਸਮਾਨ ਦਰਵਾਜ਼ਾ ਹੀ ਲੱਭਿਆ ਅਤੇ ਉੱਥੋਂ ਦੁਕਾਨ ਤੇ ਬਾਹਰ ਪਿਆ ਇਹ ਐਲੂਮੀਨੀਅਮ ਦਾ ਦਰਵਾਜ਼ਾ ਹੀ ਚੱਕ ਕੇ ਮੋਟਰਸਾਈਕਲ ਤੇ ਬੈਠ ਗਿਆ ਅਤੇ ਦੋਨੋਂ ਉੱਥੋਂ ਰਫੂ ਚੱਕਰ ਹੋ ਗਏ ਹੈ। ਹੁਣ ਇਹ ਮਾਮਲਾ ਪੁਲਿਸ ਦੇ ਧਿਆਨ 'ਚ ਵੀ ਪਹੁੰਚ ਗਿਆ ਹੈ ਅਤੇ ਪੁਲਿਸ ਵੱਲੋਂ ਵੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਸਭ ਨੂੰ ਅਪੀਲ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਦੋਨਾਂ ਚੋਰਾਂ ਦੀ ਪਹਿਚਾਣ ਹੋ ਸਕੇ ਅਤੇ CCTV ਕੈਮਰੇ ਦੇ ਵਿੱਚ ਇਹ ਚੋਰ ਸਾਫ਼-ਸਾਫ਼ ਖੜੇ ਦਿਖਾਈ ਦੇ ਰਹੇ ਹਨ ਅਤੇ ਨਾਲ ਹੀ ਇਹਨਾਂ ਵੱਲੋਂ ਚੋਰੀ ਕੀਤਾ ਹੋਇਆ ਦਰਵਾਜ਼ਾ ਇਹ ਮੋਟਰਸਾਈਕਲ ਤੇ ਹੀ ਲੈ ਕੇ ਰਫੂ ਚੱਕਰ ਵੀ ਹੋ ਗਏ ਹਨ, ਜਿਸ ਦੀ ਕਿ CCTV ਸਾਹਮਣੇ ਆ ਗਈ ਹੈ ਅਤੇ ਪੁਲਿਸ ਦੇ ਲਈ ਇਹ ਕਾਫੀ ਸਹਾਇਤਾਮੰਦ ਹੋਵੇਗੀ। ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦਿਖਾਉਂਦੇ ਹਾਂ ਤੁਹਾਨੂੰ ਪੂਰੀ CCTV, ਜਿਸ ਦੇ ਵਿੱਚ ਚੋਰਾਂ ਵੱਲੋਂ CCTV ਦੇ ਵਿੱਚ ਜੋ ਕੈਦ ਹੋਏ ਨੇ, ਮੋਟਰਸਾਈਕਲ ਤੇ ਹੀ ਇੱਕ ਦਰਵਾਜ਼ਾ ਰੱਖ ਕੇ ਇਹ ਚੋਰ ਇੱਥੋਂ ਫਰਾਰ ਹੋ ਗਏ ਨੇ। ਕਮੈਂਟ ਕਰਕੇ ਆਪਣੇ ਵਿਚਾਰ ਵੀ ਸਾਂਝੇ ਕਰਿਓ।